BSF ਦੇ ਵੱਲੋਂ ਸੀਮਾ ਪਰਹੇਰੀ ਮੈਰਾਥਨ 2024 ਦਾ ਆਗਾਜ਼ ਕੀਤਾ ਗਿਆ ਹੈ ਤੇ ਇਸ ਦਾ ਮੁੱਖ ਟੀਚਾ Hand to Hand with Border Population 2024 ਹੈ। ਦੱਸ ਦਈਏ ਕਿ ਇਹ ਮੈਰਾਥਨ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਸ਼ੁਰੂ ਹੋਵੇਗੀ, ਜੋ ਕਿ ਤਿੰਨ ਪੜਾਵਾਂ ਦੇ ਵਿੱਚ ਵੰਡੀ ਹੋਈ ਹੈ। ਪਹਿਲੇ ਪੜਾਅ ਦੇ ਵਿੱਚ 42.5 ਕਿਲੋਮੀਟਰ ਦੀ ਰੇਸ ਹੋਵੇਗੀ ਅਤੇ ਦੂਸਰੇ ਪੜਾਅ ਦੇ ਵਿੱਚ 21 ਕਿਲੋਮੀਟਰ ਦੀ ਦੌੜ ਲਗਾਈ ਜਾਵੇਗੀ ਅਤੇ ਤੀਸਰੇ ਪੜਾਅ ਦੇ ਵਿੱਚ 10 ਕਿਲੋਮੀਟਰ ਦੀ ਦੌੜ ਲਗਾਈ ਜਾਵੇਗੀ। ਦੱਸ ਦਈਏ ਕਿ ਪਹਿਲੀਆਂ ਦੋਵੇਂ ਮੈਰਾਥਨ ਦੌੜਾਂ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਸ਼ੁਰੂ ਹੋਣਗੀਆਂ ਤੇ ਜਦਕਿ ਤੀਸਰੀ ਮੈਰਾਥਨ ਦੌੜ ਟੋਲ ਪਲਾਜ਼ਾ ਤੋਂ ਸ਼ੁਰੂ ਕੀਤੀ ਜਾਵੇਗੀ ਤੇ ਇਹ ਤਿੰਨੇ ਮੈਰਾਥਨ ਦੌੜਾਂ ਅੰਮ੍ਰਿਤਸਰ ਦੇ JCB Attari Wagah border ਆ ਕੇ ਸਮਾਪਤ ਹੋਣਗੀਆਂ ਤੇ ਇਸ ਦੇ ਵਿੱਚ ਹਿੱਸਾ ਲੈਣ ਲਈ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਨੌਜਵਾਨ ਲੜਕੇ ਲੜਕੀਆਂ ਪਹੁੰਚੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ BSF ਦੇ ਅਧਿਕਾਰੀਆਂ ਨੇ ਦੱਸਿਆ ਹੈ ਕਿ ਦੌੜ ਦੇ ਵਿਜੇਤਾ ਨੂੰ JCB Attari ਵਿਖੇ ਮੈਡਲ ਨਾਲ ਸਨਮਾਨਿਤ ਵੀ ਕੀਤਾ ਜਾਵੇਗਾ। ਇਸ ਤੋਂ ਇਲਾਵਾ ਤਿੰਨੇ ਦੌੜਾਂ ਦੇ ਵਿਜੇਤਾਵਾਂ ਨੂੰ 1 ਲੱਖ ਰੁਪਏ ਤੋਂ ਲੈ ਕੇ ਵੱਖ-ਵੱਖ ਰਾਸ਼ੀ ਦੇ ਅਨੁਸਾਰ ਇਨਾਮ ਵੀ ਦਿੱਤੇ ਜਾਣਗੇ। ਸਭ ਤੋਂ ਪਹਿਲਾ ਇਨਾਮ 1 ਲੱਖ ਰੁਪਏ ਦਾ ਹੋਵੇਗਾ ਅਤੇ ਘੱਟ ਤੋਂ ਘੱਟ ਇਨਾਮ 5000 ਤੱਕ ਦਾ ਹੋਵੇਗਾ। ਦੱਸ ਦਈਏ ਕਿ ਇਸ ਦੇ ਵਿੱਚ ਕਰੀਬ 1500 ਨੌਜਵਾਨਾਂ ਨੇ ਰਜਿਸਟ੍ਰੇਸ਼ਨ ਕਰਵਾਇਆ ਹੈ ਤੇ ਇਸ ਮੈਰਾਥਨ ਦੌੜ ਨੂੰ BSF DG Nitin Agarwal ਦੇ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਹੈ।
आज की मैराथन के बारे में जैसे मैंने पहले कहा, जो हमारे देश का फिट इंडिया मूवमेंट है और पंजाब में नशा मुक्ति को लेके बड़ी चर्चा है, बड़ा अभियान है, ये दोनों को मिला के एक अभियान है। और हमारा हैशटैग भी है Hand in Hand with Border Population, क्योंकि हम बॉर्डर पॉपुलेशन के साथ निरंतर रहते हैं, बॉर्डर में उनके साथ ही रहते हैं, काम करते हैं। तो एक वो हमारा एक तरह से BSF का एक्सटेंशन है, तो उसी को भी रिकॉग्नाइज करते हुए बॉर्डर एरिया से हमने लोगों को बुलाया है, तो वो इसमें दौड़ रहे हैं, शिरकत कर रहे हैं और मुझे लगता है कि अगले साल और भी ज़्यादा लोग इसमें आएंगे।
जी सर, कितने किलोमीटर की ये
ये इसमें तीन तरह की रेसें हैं। एक तो जो मैराथन होती है 42 किलोमीटर, एक हाफ मैराथन 21 किलोमीटर और एक 10 किलोमीटर। तो तीन रेसें हैं। अभी पहली इनॉग्रेट हुई है, अब हम जा रहे हैं हाफ मैराथन थोड़ी देर में इनॉग्रेट होगी, उसके बाद 10 किलोमीटर वाली रेस इनॉग्रेट।
सर, कितना इवेंट है ये, कौन सा इवेंट है, कितने नंबर का है, सेकंड पहले
ये थर्ड है, ये थर्ड है।
और कितने नौजवान जो है जिनकी रजिस्ट्रेशन हुई है?
टोटल 1500-1600 के करीब है तीनों अलग अलग रेसों में, तो इसको लेके काफी उत्साह है।
जी, इससे पहले सर दो जो इवेंट हुए हैं उसमें रजिस्ट्रेशन जो है वो बढ़ी है या कम हुई?
मेरे ख्याल बढ़ी रही है, क्यों बताएं?
ਸਾਰਾ ਕੰਮ ਕਰ ਰਹੇ ਆ। ਬਾਰਡਰ ਸਿਕਿਉਰਿਟੀ ਫੋਰਸ ਬਹੁਤ ਹੀ ਸ਼ਲਾਘਾਯੋਗ ਕਦਮ ਆ। ਇਹਦੇ ਨਾਲ ਇੱਕ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦਾ ਵਧੀਆ ਇੱਕ ਢੰਗ ਆ, ਜਿਹੜਾ ਇਹਨਾਂ ਨੂੰ ਆਪਾਂ ਮੋਟੀਵੇਟ ਕਰਦੇ ਆ। ਇਹ ਨਾਲ ਦੀ ਨਾਲ ਸਾਨੂੰ ਉੱਥੇ ਜਿੱਦਾਂ ਕੋਈ ਭਰਤੀ ਆਉਂਦੀ ਆ ਬਾਰਡਰ ਸਿਕਿਉਰਿਟੀ ਫੋਰਸ ਦੀ, ਆਰਮੀ ਦੀ, ਉਹਦੇ ਵਾਸਤੇ ਸਾਨੂੰ ਤਿਆਰ ਕਰਦੇ ਆ।
ਮੇਨ ਮੋਟਿਵ ਇਹ ਆ ਵੀ ਸਾਰੇ ਪਿੰਡ ਦੇ ਵਿੱਚ ਜਿਹੜੇ ਕੈਂਪ ਲਾਉਂਦੇ, ਛੋਟੇ ਛੋਟੇ ਕੈਂਪ ਲਾ ਕੇ ਇੱਕ ਤੇ ਨੌਜਵਾਨਾਂ ਨੂੰ ਖੇਡਣ ਵਾਸਤੇ ਸਮਾਨ ਦਿੰਦੇ ਆ।
मैं आज यहाँ पे 42 किलोमीटर मैराथन करने के लिए आई हूँ और मुझे बहुत ब्लेस्ड फील हो रहा है कि BSF की तरफ से हमें ये मौका मिला है कि हम 42 किलोमीटर रनिंग करेंगे। और एज कम्पेयर टू ये सिर्फ BSF या आर्मी फोर्सेस के लिए नहीं है, ये सिविल के लिए भी है और ये बहुत अच्छी अपॉर्चुनिटीज है गर्ल्स के लिए, बॉयज के लिए कि वो यहाँ पर आकर 42 किलोमीटर मैराथन करें, क्योंकि उनकी जो अंदर का जो एक होता है, जुनून होता है, वो जाग जाता है कि हम yes, we can do it।
ਮੈਨੂੰ ਇੱਥੇ ਮਤਲਬ ਪਾਰਟਿਸਿਪੇਟ ਕਰਕੇ ਬਹੁਤ ਵਧੀਆ ਲੱਗਾ।
ਕੀ ਕਹਿਣਾ ਚਾਹੋਗੇ, ਜਿਹੜੇ ਅੱਜ ਕੱਲ੍ਹ ਜਿਹੜੇ ਲੋਕ ਬੱਚੇ ਜਿਹੜੇ ਨਸ਼ੇ ਦੇ ਵਿੱਚ ਜਾ ਰਹੇ, ਗਲਤ ਸਾਈਡ ਜਾ ਰਹੇ, ਕੀ ਮੈਸੇਜ ਹੈ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਮੈਰਾਥਨ 'ਚ ਪਾਰਟਿਸਿਪੇਟ ਕਰੋ, ਆਪਣੀ ਲਾਈਫ ਨੂੰ ਵਧੀਆ ਬਣਾਓ ਤੇ ਮਤਲਬ ਕਿ ਮੈਰਾਥਨ 'ਚ।
ਮੇਰਾ ਨਾਮ ਦਿਲਾਵਰ ਸਿੰਘ ਹੈ ਤੇ BSF ਵੱਲੋਂ ਬਹੁਤ ਵੱਡਾ ਉਪਰਾਲਾ ਵਾ। ਇੱਕ ਤੇ ਇਹਦੇ ਨਾਲ ਲੋਕੀ ਨਸ਼ੇ ਤੋਂ ਪਛਾਂਹ ਹਟਣਦੇ ਆ ਤੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ ਇਹਨੂੰ ਲੈ ਕੇ। ਤੇ ਇਹਦੇ ਨਾਲ ਨਾਲ ਹੀ ਜਿਹੜੀ BSF ਆ, ਉਹ ਤਿਆਰੀ ਕਰਾਉਂਦੀ ਆ ਉੱਥੋਂ ਦੇ ਮੁੰਡਿਆਂ ਨੂੰ, ਕੁੜੀਆਂ ਨੂੰ BSF ਵਿੱਚ ਤੇ ਆਰਮੀ ਵਿੱਚ ਭਰਤੀ ਕਰਾਉਣ ਵਾਸਤੇ ਬਹੁਤ ਹੀ ਜ਼ਿਆਦਾ ਸਹਿਯੋਗ ਦੇਂਦੀ ਆ। ਇਹਦੇ ਨਾਲ ਨਾਲ ਹੀ ਖੇਡਾਂ ਪ੍ਰਤੀ ਤੇ ਨਸ਼ੇ ਤੋਂ ਦੂਰ ਕਰਨ ਵਾਸਤੇ ਬਹੁਤ ਜ਼ਿਆਦਾ ਸਹਿਯੋਗ ਦੇਂਦੀ ਆ BSF।
BSF ਵੱਲੋਂ ਬਹੁਤ ਹੀ ਵਧੀਆ ਉਪਰਾਲਾ ਹੈ। ਇਹਦੇ ਨਾਲ ਨੌਜਵਾਨ ਜਿਹੜੇ ਆਉਣ ਵਾਲੀ ਪੀੜ੍ਹੀ ਹੈ, ਨਸ਼ਿਆਂ ਤੋਂ ਦੂਰ ਰਹੂਗੀ ਤੇ ਜੋ ਵੀ ਆ ਇਹਦੇ ਨਾਲ ਪਾਰਟਿਸਿਪੇਟ ਕਰਨ ਨਾਲ ਲੋਕਾਂ 'ਚ ਇੱਕ ਵਧੀਆ ਉਤਸ਼ਾਹ ਪੈਦਾ ਹੋਊਗਾ, ਕੋਈ ਦੇਸ਼ ਦੇ ਨਾਂ ਭਵਿੱਖ ਲੱਗੂਗਾ। ਇਸ ਕਰਕੇ ਬਹੁਤ ਹੀ ਵਧੀਆ BSF ਦਾ ਉਪਰਾਲਾ ਹੈ ਤੇ BSF ਸਾਡੀ ਸਹਾਇਤਾ ਵੀ ਬਹੁਤ ਕਰਦੀ ਹੈ, ਸਾਨੂੰ ਤਿਆਰੀ ਕਰਵਾਉਂਦੀ ਆ ਤੇ ਨਾਲ ਦੀ ਨਾਲ ਸਮਾਨ ਜੋ ਵੀ ਸਾਨੂੰ ਲੋੜ ਪੈਂਦੀ ਹੈ, ਉਹ ਸਮਾਨ ਮੁਹੱਈਆ ਕਰਵਾਉਂਦੀ ਹੈ, ਖੇਡਾਂ ਦਾ ਤੇ ਖਾਣ ਪੀਣ ਦਾ ਜੋ ਵੀ ਆ, ਕੈਂਪ ਲਗਾਉਂਦੀ ਰਹਿੰਦੀ ਹੈ। ਤੇ
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਨਸ਼ਿਆਂ ਦੇ ਵਿੱਚ ਰੁੱਝੇ ਪਏ ਨੇ?
ਨੌਜਵਾਨ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਜਿਹੜੇ ਰੁੱਝੇ ਆ, ਉਹ ਆਪਣਾ ਇੱਕ ਤੇ ਭਵਿੱਖ ਖਰਾਬ ਕਰਨ ਡਏ ਆ। ਇਹਦੇ ਨਾਲ BSF ਦੇ ਨਾਲ ਜੁੜਨਗੇ, ਇਹਨਾਂ ਮੈਰਾਥਨ ਜਿੱਦਾਂ ਕਰਵਾ ਰਹੇ ਆ, ਤੇ ਉਹਨਾਂ 'ਚ ਨਵੀਂ ਇੱਕ ਲਹਿਰ ਪੈਦਾ ਹੋਊਗੀ ਤੇ ਉਹਨਾਂ ਨੂੰ ਇਹਨਾਂ ਨੂੰ ਨਸ਼ਾ ਪ੍ਰਤੀ ਉਹਨਾਂ ਦਾ ਧਿਆਨ ਹੈ ਜਿਹੜਾ ਉਹ ਦੂਰ ਹੋਊਗਾ।